ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵੱਡੇ ਘਰ ਦੇ ਨਾਲ ਗਵੰਡੀ ਪਿੰਡ ਆ ਛੋਟਾ ਘਰ, ਤੇ ਛੋਟੇ ਘਰ ਪਿੰਡ ਦੇ ਵਿੱਚ ਮੈਂ ਹੈਗਾ ਘੈਂਟ ਬਾਈ ਕੇ ਘਰੇ ਇਸ ਟਾਈਮ ਮੌਜੂਦ ਮਿੱਤਰੋ। ਜਾਨਵਰ ਬਾਈ ਹੁਣਾਂ ਦੇ ਕੋਲੇ ਤਿੰਨ ਤੇ ਦੋ ਫਿਰ ਤੁਹਾਡੇ ਲਈ ਮਿੱਤਰੋ ਕੁਝ ਕੁ ਮਹੀਨਿਆਂ ਦੀਆਂ, ਜਿਵੇਂ ਕਹਿੰਦੇ ਨੇ ਡੇਢ ਕੁ ਮਹੀਨਾ ਪੱਠੇ ਪਾਓ ਤੇ ਦੁੱਗਣੇ ਪੈਸੇ ਕਮਾਓ, ਨਾਲੇ ਦੁੱਧ ਆਪ ਪੀਓ ਤੇ ਨਾਲੇ ਗੁਆਂਢੀਆਂ ਨੂੰ ਪਿਆਓ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਂਦੇ ਹਾਂ, ਕੀ ਡਿਟੇਲ ਆ, ਕੀ ਗੱਲਬਾਤ। ਹਰਪ੍ਰੀਤ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਵੀਰੇ?
ਬਹੁਤ ਵਧੀਆ ਜੀ।
ਨੰਬਰ ਤਾਂ ਨਹੀਂ ਭੁੱਲ ਗਿਆ ਆਪਣਾ, ਚੇਤੇ ਆ ਨਾ?
ਹਾਂ ਬਾਈ ਚੇਤੇ ਆ।
ਠੀਕ ਆ। ਅੱਛਾ, ਜਾਨਵਰ ਕਿੰਨੇ ਆ ਬਾਈ?
ਤਿੰਨ ਜਾਨਵਰ ਆ ਜੀ।
ਅੱਛਾ, ਮੈਂ ਤਾਂ ਕਿਹਾ ਤੂੰ ਵੀ ਕਿਤੇ ਗਿਣ ਕੇ ਦੱਸੇਂਗਾ ਬਾਈ ਸੁਖਮੰਦਰ ਵਾਂਗੂ।
ਨਹੀਂ ਨਹੀਂ,
ਠੀਕ ਆ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ, ਕਿੰਨਾ ਟਾਈਮ ਦੀ ਗੱਭਣ ਆ ਵੀਰੇ?
ਹਾਂਜੀ। ਇਹ ਬਈ 8 ਮਹੀਨਿਆਂ ਦੀ ਗੱਭਣ ਆ।
ਐਨ ਪੂਰੀ ਕਨਫਰਮ ਚੈੱਕ ਪਾਸ ਆ?
ਪੂਰੀ ਚੈੱਕ ਪਾਸ ਆ ਜੀ।
ਚੈੱਕ ਕਰਵਾ ਕੇ ਲਈ ਆ?
ਹਾਂਜੀ, ਚੈੱਕ ਕਰਵਾ ਕੇ ਦਿਆ।
ਅਗਾਂਹ ਵੀ ਚੈੱਕ ਕਰਵਾ ਕੇ ਦੇਣੀ। ਠੀਕ ਆ ਬਾਈ। ਅੱਛਾ, 8 ਮਹੀਨਿਆਂ ਦੀ ਗੱਭਣ ਹੈ। ਦੁੱਧ ਦਾ ਕੀ ਰਿਕਾਰਡ ਮਿਲਿਆ ਤੈਨੂੰ ਪਿੱਛੋਂ?
ਹਾਂਜੀ। ਬਈ ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ।
ਦਿੱਤਾ ਉਹ ਝੋਟੀ ਲੇਵਾ ਬੜਾ ਕੱਢਦੀ ਹੋਊਗੀ, ਪਾਰਖੂ ਬੰਦਾ ਸਮਝੂਗਾ, ਜਿਹਨੇ ਮੇਰੇ ਵਾਂਗੂ ਪੱਠੇ ਨਹੀਂ ਪਾਏ ਉਹਨੇ ਛੋਟੀ ਜੀ ਵੇਖ ਕੇ ਕਹਿ ਦੇਣਾ।
ਬਹੁਤ ਬਈ।
ਪਰ ਪੁੜਾ ਵੇਖੀ ਮਿੱਤਰੋ, ਵੱਡੀਆਂ ਮਹੀਆਂ ਵਰਗਾ ਪੁੜਾ ਚੌੜਾ।
ਹਾਂਜੀ।
ਪਰ ਕੱਢੀ ਬਾਹਰ ਨੂੰ ਵੀਰੇ ਤੋਰੀ, ਤੋਰਿਆਂ ਦੱਸੂਗੀ ਵੀ ਮੈਂ ਕੀ ਚੀਜ਼ ਆ, ਮੈਂ ਫਿਰ ਲੱਗੂ ਤੁਹਾਨੂੰ ਪਤਾ ਮਿੱਤਰੋ। ਕੋਈ ਕਹਿਣ ਵਾਲੀ ਗੱਲ ਨਹੀਂ ਕਿ ਜਾ ਕੇ ਕੋਲੇ ਆ ਗਏ ਨਾ ਤੁਸੀਂ ਮੈਂਹ ਦੇ, ਤੇ ਜੇ ਤੁਸੀਂ ਮੈਂਹ ਛੱਡ ਕੇ ਤਾਂ ਮੈਨੂੰ ਵੀ ਕਹਿ ਦਿਆ ਜੇ, ਕਿਉਂਕਿ ਮਧਰੀ ਡੋਲ, ਛੋਟੀ ਗੋਡੀ, ਪੇਟ ਭਾਰਾ, ਪਿੱਛਾ ਪੁੜਾ ਵੇਖੋ ਤੁਸੀਂ, ਇੱਕ ਕਮਾਲ ਦੀ ਤਿਆਰੀ ਕਰੂਗੀ। ਮੰਤਰ ਬੰਤਰ ਬੜੀ ਚੰਗੀ ਮੈਂਹ ਨੂੰ ਦਿੱਤੀ ਪ੍ਰਮਾਤਮਾ ਨੇ, ਹੁਸਨ ਬੜਾ ਚੰਗਾ ਦਿੱਤਾ ਹੋਇਆ ਪ੍ਰਮਾਤਮਾ ਨੇ। ਕਿਉਂਕਿ ਦੇਖੋ ਮੈਂਹ ਦੇ ਵਿੱਚ ਫਰਕ ਆ, ਇੱਕ ਮੈਂਹ ਨਿੱਕੇ ਕੱਦ ਵਾਲੀ 20 ਕਿਲੋ ਦੁੱਧ ਦੇ ਜਾਂਦੀ ਤੇ ਇੱਕ ਵੱਡੇ ਕੱਦ ਵਾਲੀ 8 ਕਿਲੋ ਦੇ ਰਹਿ ਜਾਂਦੀ। ਕੱਦ ਨਹੀਂ ਮੇਨਟੇਨ ਕਰਦਾ, ਜਾਤ ਕੁਆਲਿਟੀ ਨਸਲ ਘਰਾਣਾ ਮੇਨਟੇਨ ਕਰਦਾ ਹੁੰਦਾ ਮੈਂਹ ਨੂੰ ਮਿੱਤਰੋ। ਤੇ ਉਹ ਪੁੜੇ ਤੇ ਕਰੀ ਪੁੱਤ ਕੈਮਰਾ ਦਾ ਪੱਧਰੀ ਵੇਖੋ ਤੁਸੀਂ ਕਿੱਡੀ ਆ ਮੈਂਹ ਉੱਤੋਂ ਹਨਾ। ਤੇ ਰੇਟ ਪਾਈ ਜਾਂਦਾ,
ਰੇਟ ਇਹਦਾ 82,000, 80 ਦੀ ਦੇਣੀ ਆ ਜੀ।
ਮੈਂ ਬਾਹਲੀ ਤਾਰੀਫ ਕਰਤੀ ਤਾਂ ਕਹਿੰਦੀ ਦੋ ਵੱਧ ਗਿਆ, ਕਿੰਨੇ ਦੀ ਫਿਰ?
ਨਹੀਂ ਨਹੀਂ ਜੀ, 80 ਚੋਂ ਮਾਨ ਤਾਨ ਕਰ ਦਾਂਗੇ ਜੀ।
ਹਾਂ ਨਾ ਖੁੱਲ ਕੇ ਦੱਸ, ਐ ਨਹੀਂ ਕਿ ਟਿਕਾਣੇ ਦੀ ਉਹ ਦੇ ਜਿਹੜੇ ਪਹਿਲਾਂ ਗੱਲ ਕਹੀ ਸੀ।
ਦੋ ਘੱਟ 80 ਦੀ ਦੇ ਦਾਂਗੇ। 77,000 ਦੀ ਦੇਣੀ ਆ ਜੀ।
ਬਸ ਹਾਂ, ਇੱਥੇ ਆ ਨਾ ਜਿਹੜੀ ਗੱਲ ਪਹਿਲਾਂ ਕਹੀ ਉੱਥੇ ਆ। ਤੇ ਆਹ 2 ਨੰਬਰ ਵਾਲੀ ਬਾਰੇ ਦੱਸੀ ਬਈ।
ਇਹ 8.5 ਮਹੀਨਿਆਂ ਦੀ ਗੱਭਣ ਆ ਜੀ।
8.5 ਮਹੀਨੇ ਦੀ।
ਹਾਂਜੀ।
ਠੀਕ ਆ ਬਾਈ। ਤੇ ਇਹ ਫਿਰ ਹੁਣ ਦੁੱਧੋਂ ਡਰਾਈ ਹੈ ਵੀ?
ਦੁੱਧੋਂ ਡਰਾਈ ਆ ਜੀ।
ਠੀਕ ਹੈ। ਤੇ ਥਣ ਤੁਹਾਨੂੰ ਓਕੇ ਜਾਵਾਂ ਵੀਰੇ?
ਥਾਣ ਪਾਸ ਕਰਾਉਂਦੀ, ਹਾਂ ਓਕੇ ਆ।
ਠੀਕ ਆ ਵੀਰੇ। ਅੱਛਾ, ਕਦੋਂ ਹਟੀ ਦੁੱਧੋਂ, ਇਹਦਾ ਪਤਾ ਕੀਤਾ ਕੋਈ?
ਇਹ 10 ਕੁ ਦਿਨ ਹੀ ਹੋਏ ਆ।
ਹੁਣ ਹੀ ਛੱਡੀ ਆ।
ਹਾਂਜੀ, ਐਂਡ ਤਾਂ ਹੀ ਮਿਲਦੀ ਮੈਂ।
ਕਿਆ ਬਾਤ ਆ ਬਾਈ, ਠੰਡੀ ਸੀਲ ਵੀ ਚੰਗੀ ਹੈ।
ਹਾਂਜੀ ਹਾਂਜੀ।
ਅੱਛਾ, ਸੂਆ ਕਿੰਨਵਾਂ ਸੂਣਾ ਨੇ ਬਾਈ?
ਤੀਜਾ ਸੂਆ ਸੂਣਾ ਜੀ।
ਤੀਜੇ ਸੂਏ ਲਈ ਗੱਭਣ, 8.5 ਮਹੀਨੇ ਦੀ।
ਹਾਂਜੀ, 8.5 ਮਹੀਨੇ।
ਕਹਿਣ ਤੋਂ ਭਾਵ ਇਹ ਆ ਵੀ ਦੋਵੇਂ ਲੈ ਜਾਵੇ, ਮਹੀਨੇ ਬਾਅਦ ਦੁੱਧ ਪੀਣ ਵਾਲਾ ਹੋ ਜੂ।
ਹਾਂਜੀ।
ਕਿੰਨੇ ਦੀ ਦੇ ਦੇਂਗੇ ਇਹ?
ਇਹਦਾ ਮੁੱਲ 80 ਆ, ਇਹ ਵੀ 77 ਦੀ ਦੇਣੀ ਹੈ ਜੀ।
ਇਹ ਵੀ 77 ਦੀ ਦੇਣੀ। 75 75 ਹੋ ਗਿਆ 1.5 ਲੱਖ ਰੁਪਏ, ਦੋ ਦੋ ਵੱਧ ਗਿਆ ਹੋਰ ਹੋ ਗਿਆ 1,54,000 ਰੁਪਏ ਜੋੜੇ ਦਾ ਹਨਾ।
ਹਾਂਜੀ। 54,000। ਹਾਂਜੀ।
ਤੇ ਜੋੜਾ ਲੈਣ ਵਾਲਾ ਕੋਈ ਹੋਇਆ ਮਾਣ ਤਾਣ ਖੁੱਲਾ ਕਰ ਦੇਗਾ?
ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ। ਕੱਢੀ ਬਾਹਰੋਂ ਤੋਰੀ ਵੀਰੇ ਨੂੰ। ਇਹਦਾ ਕੱਦ ਕੁੱਦ ਚੰਗਾ ਪਿਆ ਇਹਦਾ ਹਨਾ। ਇਹਦੇ ਪੂੜੇ ਦਾ ਤੇ ਉਹਦੇ ਪੂੜੇ ਦਾ ਬਹੁਤ ਫਰਕ ਆ ਬਾਈ, ਇਹ ਵੇਖਣ ਯੋਗ ਚੀਜ਼ ਆ।
ਹਾਂਜੀ।
ਮੈਂਹ 'ਚ ਫਰਕ ਹੁੰਦਾ ਹਰ ਵਾਰੀ, ਮੈਂ ਤੁਹਾਨੂੰ ਕਹਿਣਾ ਹੁੰਦਾ ਮਿੱਤਰੋ।
ਮੋੜ ਦੇ।
ਗ੍ਰੈਡਡ, ਹਾਂ ਗ੍ਰੈਡਡ ਮੱਝਾਂ ਦੀ ਆ ਗਈਆਂ ਦੋਵੇਂ। ਇਹ ਠੀਕ ਆ ਬਾਈ। ਹੁਣ ਦੰਦ ਬੁਰਸ਼ ਵਰਸ਼ ਕੀਤਾ ਇਹਨੇ, ਮੂੰਹ ਵਿਖਾਉਂਦੀ ਹੈ। ਹੈਂ ਬਾਈ, ਹੈ ਉਸਤਾਦ?
ਹਾਂਜੀ।
ਮੂੰਹ ਕਰੀ ਜਾਂਦਾ ਇਹਨੂੰ ਲੈ ਕਰਦੇ ਪੁੱਤ ਕਲੀਅਰ ਸਾਰਾ। ਇਹ ਠੀਕ ਆ ਯਾਰ, ਮਈਆਂ ਤਾਂ ਤੇਰੀਆਂ ਹੈਗੀਆਂ ਵੇਚਣ ਵਾਲੀਆਂ, ਇਹ ਤਾਂ ਗਈਆਂ ਸਮਝ ਲਾ। ਤੇ ਆਹ ਬਾਈ ਜੁਗਨੀ ਬਾਰੇ ਦੱਸੀ ਮੈਨੂੰ।
ਇਹ ਬਈ 10 ਦਿਨਾਂ ਦੀ ਕੱਚੀ ਆ।
ਅੱਛਾ, ਸੂਣ ਵਾਲੀ ਆ।
ਹਾਂਜੀ।
ਅੱਛਾ, ਕਮਾਲ ਆ ਚੰਦਰਿਆ, ਮੈਂ ਤਾਂ ਕਿਹਾ ਕਿ ਉਂਝ ਮੰਨੇ। ਠੀਕ ਆ। ਅੱਛਾ ਹਾਂ, ਇਹ ਸੂਣ ਕਿੰਨੇ ਦਿਨ ਪੈ ਜਾਂਦੇ ਬਾਈ?
ਇਹ 10 ਦਿਨ ਪਏ ਆ।
ਕੱਢੀ ਬਾਹਰ ਨੂੰ ਲਿਆਈ ਬਾਈ ਇਹਨੂੰ ਯਾਰ। ਚਲੋ ਤੇਰੀ ਮੇਰੇ ਵਾਂਗੂ ਸਰੀਰ,
14 ਕਿਲੋ ਦੁੱਧ ਦਿੰਦੀ, ਮਾਲਕਾਂ ਦੀ ਗਾਰੰਟੀ ਨਾਲ ਲਿਆਂਦੀ ਇਹ।
ਹਾਂ ਮੇਰੇ ਵਾਂਗੂ ਸਰੀਰ ਹੀ ਮਾੜਾ ਤੇ ਗੁਣ ਤਾਂ ਚੰਗੇ ਹੋਣਗੇ।
ਹਾਂ।
ਹਾਂ ਚੱਲ ਕੋਈ ਨਹੀਂ ਬਾਈ, ਇਹ ਵੀ ਦੇਣ ਪ੍ਰਮਾਤਮਾ ਦੀ ਹੈ। ਜਾਂ ਕੋਈ ਨਾ ਰਾਣੀ, ਤੂੰ ਮੇਰੇ ਹਾਰਨ ਦੀ ਹੈ, ਮੇਰੇ ਵਾਲੀ ਜਾਤ ਦੇ ਵਿੱਚੋਂ ਹੀ ਹੈ, ਮੈਂ ਤੈਨੂੰ ਮਾੜਾ ਨਹੀਂ ਕਹਿੰਦਾ ਕੋਈ। ਆ ਜਾ। ਕਿੰਨੇ ਦੀ ਬਾਈ ਇਹ? ਉਰੇ ਰੋਕ ਤਾਂ ਲੈ, ਇਹਨੂੰ ਲੁਕੋ ਕੇ ਕਾਹਤੋਂ ਰੱਖਦਾ ਯਾਰ, ਵਿਖਾਵਾਂਗੇ ਤਾਂ ਵਿਕੂਗੀ। ਦੱਸ,
ਇਹਦਾ ਮੁੱਲ 35 ਆ, 33 ਦੀ ਦੇਣੀ ਹੈ।
ਇਹਦਾ ਮੁੱਲ 35 ਆ, 33 ਦੇ। ਚੱਲ ਭਾਅ ਵੀ ਕਿਹੜਾ ਯਾਰ। ਦੁੱਧ ਕਿੰਨਾ ਦੱਸਿਆ ਸੀ?
14 ਕਿਲੋ।
ਦੁੱਧ ਤਾਂ ਬਣਦੀ ਬਹੁਤ ਹੋਊਗੀ ਥੱਲੇ।
ਬਹੁਤ ਬਹੁਤ।
ਪੂਰੇ 10 ਦਿਨਾਂ ਦੀ ਕੱਚੀ ਆ ਜੀ।
ਪੂਰੇ 10 ਦਿਨਾਂ ਦੀ ਕੱਚੀ ਹੈ।
ਠੀਕ ਆ ਬਾਈ, ਠੀਕ ਆ। ਸ਼ੈਂਪੂ ਲਾਇਆ ਗਿਆ, ਸਾਬਣ ਨਾਲ ਨਵਾਈ ਸੀ?
ਨਹੀਂ ਨਹੀਂ, ਰੰਗ ਹੀ ਇਹ ਜਾਂ ਮੈਂ ਤਾਂ ਨਵਾਈ ਨਹੀਂ ਇਹ, ਮੌਸਮ ਠੰਡਾ ਕਰਕੇ।
ਅੱਛਾ ਨਵਾਈ ਹੈ। ਅੱਛਾ ਤੂੰ ਆਖਿਆ ਕਰੇ। ਠੀਕ ਆ ਬਾਈ। ਅੱਛਾ ਨੰਬਰ ਕਿੰਨਾ ਬਾਈ? 86।
86998 87877
86998 87 87 7, 869998 87 87 7।
7।
ਮੁੰਡੇ ਦੀ ਨਿਆਣੀ ਆ, ਮੱਤ ਦੇ ਵੱਜਣੇ ਨਹੀਂ 8। ਧੰਨਵਾਦ।